ਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਅੱਜ ਅਸੀਂ ਸੂਰਾ ਕਹਫ ਦਾ ਛਠਾ ਰਕੂ ਸ਼ੁਰੂ ਕਰਾਂਗੇ। ਵਾਦਰਿਬ, ਔਰ ਬਿਆਨ ਕਰੋ, ਲਹੁਮ, ਇਹਨਾਂ ਦੇ ਵਾਸਤੇ, ਮਸਲ ਅਲ ਹਯਾਤ ਦੁਨੀਆ, ਕਿ ਜਿਹੜੀ ਇਹ ਦੁਨੀਆ ਦੀ ਜ਼ਿੰਦਗੀ ਹੈ, ਇਹਨਾਂ ਦੀ ਮਿਸਾਲ ਜਿਹੜੀ ਹੈ ਇਹਨਾਂ ਦੇ ਸਾਹਮਣੇ ਬਿਆਨ ਕਰੋ। ਕਮਾ ਇਨ, ਜਿਸ ਤਰ੍ਹਾਂ, ਅਨਜ਼ਲਨਾਹੂ, ਅਸੀਂ ਨਾਜ਼ਲ ਕੀਤਾ ਹੈ, ਮਿਨਸ ਸਮਾਈ, ਅਸਮਾਨਾਂ ਤੋਂ ਪਾਣੀ ਜਿਸ ਤਰ੍ਹਾਂ ਅਸੀਂ ਨਾਜ਼ਲ ਕੀਤਾ ਹੈ, ਜਿਸ ਤਰ੍ਹਾਂ ਬਾਰਿਸ਼ ਹੁੰਦੀ ਹੈ, ਫਖਤਲਤਾ ਬਿਹੀ, ਤੇ ਫਿਰ ਉਹਦੇ ਨਾਲ ਮਿਲ ਕੇ ਤੇ ਨਬਾਤੁਲ ਅਰਦੀ, ਤੇ ਜ਼ਮੀਨ ਦੇ ਜਿਹੜੇ ਨਬਾਤਾਤ ਹੈ ਉਹ ਫਿਰ ਖੂਬ ਫਲਦੀ ਫੁੱਲਦੀ ਹੈ। ਫਅਸਬਾਹਾ, ਤੇ ਫਿਰ ਉਹ ਹੋ ਜਾਂਦਾ ਹੈ, ਹਸ਼ੀਮਨ, ਉਹ ਚੂਰਾ ਚੂਰਾ ਹੋ ਜਾਂਦਾ ਹੈ। ਤਜ਼ਰੂਹੂ, ਤੇ ਉਹਨੂੰ ਰੀ ਰੀਯਾਹੂ, ਜਿਹੜੀ ਹਵਾ ਹੈ ਉਹਨੂੰ ਇੱਧਰ ਉੱਧਰ ਲੈ ਕੇ ਤੇ ਉੱਡਦੀ ਰਹਿੰਦੀ ਹੈ। ਵਕਾਨ ਅੱਲਾਹ, ਔਰ ਅੱਲਾਹ ਤਾਲਾ ਜਿਹੜੇ ਨੇ, ਅਲਾ ਕੁੱਲੇ ਸ਼ੈਇਨ, ਹਰ ਇੱਕ ਚੀਜ਼ ਦੇ ਉੱਤੇ, ਮੁਕਤਾਦਿਰਨ, ਕੁਦਰਤ ਰੱਖਣੇ ਵਾਲੇ ਨੇ, ਹਰ ਇੱਕ ਚੀਜ਼ ਦੇ ਉੱਤੇ ਕਾਦਰ ਨੇ। ਔਰ ਅੱਲਾਹ ਸੁਬਹਾਨ ਤਾਲਾ ਇੱਥੇ ਫਰਮਾਉਂਦੇ ਨੇ ਕਿ ਇਹਨਾਂ ਦੇ ਸਾਹਮਣੇ ਜਿਹੜੀ ਦੁਨਿਆਵੀ ਜ਼ਿੰਦਗੀ ਦੀ ਮਿਸਾਲ ਹੈ ਉਹਨੂੰ ਬਿਆਨ ਕਰੋ ਕਿ ਜਿਸ ਤਰ੍ਹਾਂ ਅਸਮਾਨ ਤੋਂ ਪਾਣੀ ਜਿਹੜਾ ਉਹ ਨਾਜ਼ਲ ਹੁੰਦਾ, ਬਾਰਿਸ਼ ਆਉਂਦੀ ਹੈ ਤੇ ਫਿਰ ਉਹਦੇ ਨਾਲ ਜਿਹੜੀ ਜ਼ਮੀਨ ਦੀ ਨਬਾਤਾਤ ਹੈ ਉਹ ਫਲਦੀ ਫੁੱਲਦੀ ਹੈ, ਇਹ ਫਿਰ ਉਹ ਚੂਰਾ ਚੂਰਾ ਹੋ ਜਾਂਦੀ ਹੈ, ਫਿਰ ਉਹਨੂੰ ਹਵਾ ਜਿਹੜੀ ਉਹ ਇੱਧਰ ਉੱਧਰ ਲੈ ਕੇ ਜਾਂਦੀ ਹੈ। ਯਾਨੀ ਕਿ ਇਹ ਜਿਹੜਾ ਨਬਾਤਾਤ ਦਾ ਇੱਕ ਜਿਹੜਾ ਲਾਈਫ ਸਾਈਕਲ ਹੈ ਉਹਦਾ ਜ਼ਿਕਰ ਕੀਤਾ ਗਿਆ, ਪਲਾਂਟ ਦਾ ਜਿਹੜਾ ਲਾਈਫ ਸਾਈਕਲ ਹੈ ਉਹਦਾ ਜ਼ਿਕਰ ਕੀਤਾ ਗਿਆ ਕਿ ਜਿਸ ਤਰ੍ਹਾਂ ਜਿਹੜੀ ਘਾਸ ਹੈ ਉਹ ਬਿਲਕੁਲ ਖਤਮ ਹੋਈ ਹੁੰਦੀ ਹੈ ਔਰ ਬਾਰਿਸ਼ ਜਿਸ ਵੇਲੇ ਪੈਂਦੀ ਹੈ ਤੇ ਉਹਦੇ ਨਾਲ ਫਿਰ ਉਹ ਸਬਜ਼ਾ ਜਿਹੜਾ ਉਹ ਦੁਬਾਰਾ ਉੱਗ ਆਉਂਦਾ। ਔਰ ਇਸੇ ਤਰ੍ਹਾਂ ਮਰੇ ਹੋਏ ਜਿਹੜੇ ਪੌਦੇ ਨੇ ਉਹ ਵੀ ਠੀਕ ਹੋ ਜਾਂਦੇ ਨੇ ਉਸ ਬਾਰਿਸ਼ ਦੇ ਨਾਲ, ਤੇ ਫਿਰ ਉਹ ਦੁਬਾਰਾ ਜਿਹੜੇ ਨੇ ਉਹ ਜਿਹੜੀ ਘਾਸ ਹੈ, ਉਹ ਸਾਰੇ ਪੌਦੇ ਜਿਹੜੇ ਨੇ ਉਹ ਅਗਰ ਤੁਸੀਂ ਵੇਖੋ ਖਜ਼ਾਂ ਦੇ ਵਿੱਚ ਤੇ ਕਿਸ ਤਰ੍ਹਾਂ ਉਹ ਪੀਲਾ ਰੰਗ ਉਹਨਾਂ ਦਾ ਹੁੰਦਾ ਔਰ ਉਹ ਖਤਮ ਹੋ ਜਾਂਦੇ ਨੇ। ਔਰ ਅੱਲਾਹ ਸੁਬਹਾਨ ਤਾਲਾ ਫਰਮਾਉਂਦੇ ਨੇ ਕਿ ਉਹ ਚੂਰਾ ਚੂਰਾ ਹੋ ਜਾਂਦੇ ਨੇ ਔਰ ਫਿਰ ਉਹਨੂੰ ਹਵਾ ਜਿਹੜੀ ਉਹ ਇੱਧਰ ਉੱਧਰ ਲੈ ਕੇ ਫਿਰਦੀ ਰਹਿੰਦੀ ਹੈ। ਤੇ ਇਸੇ ਤਰ੍ਹਾਂ ਜਿਹੜੀ ਇਨਸਾਨ ਦੀ ਜ਼ਿੰਦਗੀ ਹੈ ਉਹਦਾ ਵੀ ਇਹੀ ਸਾਈਕਲ ਹੈ। ਜਿਸ ਤਰ੍ਹਾਂ ਇਹ ਨਬਾਤਾਤ ਦਾ ਸਾਈਕਲ ਹੈ, ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਦਾ ਸਾਈਕਲ ਵੀ ਇਸੇ ਤਰ੍ਹਾਂ ਕਿ ਵੇਖੋ ਕਿ ਕਿਸ ਤਰ੍ਹਾਂ ਬੱਚਾ ਪਹਿਲੇ ਪੈਦਾ ਹੁੰਦਾ ਔਰ ਫਿਰ ਉਹ ਜਿਹੜਾ ਉਹ ਜਵਾਨ ਹੁੰਦਾ, ਫਿਰ ਉਹ ਤੋਂ ਬਾਅਦ ਉਹ ਉਧੇੜ ਉਮਰ ਵਿੱਚ ਚਲਾ ਜਾਂਦਾ ਹੈ, ਵਾਲਾਂ ਵਿੱਚ ਸਫੇਦੀ ਆ ਜਾਂਦੀ ਹੈ, ਝੁਰੜੀਆਂ ਪੈ ਜਾਂਦੀਆਂ ਨੇ ਔਰ ਫਿਰ ਉਹਦਾ ਇੰਤਕਾਲ ਹੋ ਜਾਂਦਾ ਔਰ ਫਿਰ ਉਹ ਦੁਬਾਰਾ ਜਿਹੜਾ ਮਿੱਟੀ ਦਾ ਹਿੱਸਾ ਬਣ ਜਾਂਦਾ। ਤੇ ਇਸੇ ਤਰ੍ਹਾਂ ਅੱਲਾਹ ਸੁਬਹਾਨ ਤਾਲਾ ਫਰਮਾਉਂਦੇ ਨੇ ਕਿ ਇਨਸਾਨ ਦੀ ਜ਼ਿੰਦਗੀ ਦਾ ਸਾਈਕਲ ਔਰ ਜਿਹੜਾ ਪਲਾਂਟ ਦੀ ਜਿਹੜਾ ਸਾਈਕਲ ਹੈ, ਨਬਾਤਾਤ ਦੀ ਜਿਹੜੀ ਜ਼ਿੰਦਗੀ ਹੈ, ਉਹਦਾ ਇਹਦੇ ਵਿੱਚ ਕੋਈ ਫਰਕ ਨਹੀਂ ਹੈ ਵੀ। ਔਰ ਅੱਲਾਹ ਤਾਲਾ ਜਿਹੜੇ ਨੇ ਉਹ ਹਰ ਇੱਕ ਚੀਜ਼ ਦੇ ਉੱਤੇ ਜਿਹੜੇ ਨੇ ਉਹ ਕੁਦਰਤ ਰੱਖਣੇ ਵਾਲੇ ਨੇ, ਹਰ ਇੱਕ ਚੀਜ਼ ਦੇ ਉੱਤੇ ਕਾਦਰ ਨੇ। ਔਰ ਅਲ ਮਾਲੂ, ਜਿਹੜਾ ਮਾਲ ਹੈ, ਵਲ ਬਨੂਨਾ, ਔਰ ਜਿਹੜੀ ਔਲਾਦ ਹੈ, ਔਲਾਦ ਔਰ ਮਾਲ ਜਿਹੜੇ ਨੇ, ਜ਼ੀਨਤੁ, ਇਹ ਜ਼ੀਨਤ ਨੇ, ਹਯਾਤ ਦੁਨੀਆ, ਇਸ ਦੁਨੀਆ ਦੀ ਜਿਹੜੀ ਜ਼ਿੰਦਗੀ ਹੈ ਇਹਦੀ ਇਹ ਜ਼ੀਨਤ ਨੇ। ਵਲ ਬਾਕੀਆਤੁ, ਔਰ ਬਾਕੀ ਰਹਿ ਜਾਣੇ ਵਾਲੀ ਜਿਹੜੀ ਚੀਜ਼ ਹੈ, ਅਸ-ਸਾਲਿਹਾਤੁ, ਉਹ ਨੇਕੀਆਂ ਨੇ। ਖੈਰਨ, ਉਹ ਬਿਹਤਰ ਹੈ, ਇੰਦਾ ਰੱਬਿਕਾ, ਤੇਰੇ ਰੱਬ ਦੇ ਨਜ਼ਦੀਕ ਉਹ ਜਿਹੜੇ ਨੇ ਉਹ ਬਹੁਤ ਬਿਹਤਰ ਨੇ, ਸਵਾਬਨ, ਸਵਾਬ ਦੇ ਲਿਹਾਜ਼ ਤੇ, ਵ ਖੈਰੂ ਅਮਲਾ, ਔਰ ਅੱਛੀ ਜਿਹੜੀ ਹੈ ਉਹ ਉਮੀਦ ਲਗਾਣੇ ਦੇ ਲਿਹਾਜ਼ ਨਾਲ ਵੀ ਉਹ ਜਿਹੜੀਆਂ ਨੇਕੀਆਂ ਨੇ ਉਹ ਹੀ ਬਿਹਤਰ ਨੇ।
ਔਰ ਅੱਲਾਹ ਸੁਬਹਾਨ ਤਾਲਾ ਫਰਮਾਉਂਦੇ ਨੇ ਕਿ ਜਿਹੜਾ ਮਾਲ ਔਰ ਔਲਾਦ ਹੈ, ਇਹ ਇਸ ਦੁਨੀਆ ਦੀ ਜ਼ੀਨਤ ਹੈ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨੇ ਅੱਲਾਹ ਤਾਲਾ ਨੇ ਇਸ ਜ਼ਿੰਦਗੀ ਦੇ ਵਾਸਤੇ ਬਣਾਈਆਂ ਨੇ, ਇਹਨਾਂ ਦਾ ਇਸ ਜ਼ਿੰਦਗੀ ਦੇ ਨਾਲ ਤਾਲੁਕ ਹੈ। ਜਿਉਂ ਹੀ ਜ਼ਿੰਦਗੀ ਖਤਮ ਹੁੰਦੀ ਹੈ ਤੇ ਸਾਰੀਆਂ ਚੀਜ਼ਾਂ ਵੀ ਖਤਮ ਹੋ ਜਾਂਦੀਆਂ ਨੇ। ਔਰ ਅੱਲਾਹ ਸੁਬਹਾਨ ਤਾਲਾ ਫਰਮਾਉਂਦੇ ਨੇ ਕਿ ਜਿਹੜੀਆਂ ਬਾਕੀ ਰਹਿ ਜਾਣ ਵਾਲੀ ਚੀਜ਼ ਹੈ, ਉਹ ਜਿਹੜੀ ਉਹ ਤੁਹਾਡੀ ਨੇਕੀ ਨੇਕੀ ਜਿਹੜੀ ਹੈ, ਜਿਹੜਾ ਤੁਸੀਂ ਨੇਕ ਕੰਮ ਕੀਤੇ ਆ, ਉਹ ਤੁਹਾਡਾ ਬਾਕੀ ਰਹਿ ਜਾਣ ਵਾਲਾ ਅਮਲ ਹੈ। ਯਾਨੀ ਕਿ ਮਾਲ ਔਰ ਜਿਹੜੀ ਔਲਾਦ ਹੈ, ਉਹਦੇ ਨਾਲੋਂ ਉਮੀਦ ਜਿਹੜੀ ਹੈ, ਉਮੀਦ ਇੱਥੇ ਕੀ ਹੈ ਕਿ ਉਮੀਦ ਲਗਾਣੇ ਦੇ ਇਤਬਾਰ 'ਤੇ ਕਿਹੜੀ ਚੀਜ਼ ਬਿਹਤਰੀਨ ਹੈ? ਜਿਹੜੀ ਤੁਹਾਡੀ ਨੇਕੀ ਹੈ, ਜਿਹੜਾ ਤੁਸੀਂ ਅੱਛਾ ਅਮਲ ਕਰੋ ਤੇ ਉਹ ਬਿਹਤਰੀਨ ਉਮੀਦ ਲਗਾਣੇ ਦੀ ਚੀਜ਼ ਹੈ ਔਰ ਉਹ ਜਿਹੜਾ ਉਹ ਬਾਕੀ ਰਹਿ ਜਾਣੇ ਵਾਲੀ ਚੀਜ਼ ਹੈ। ਔਰ ਅੱਗੋਂ ਅੱਲਾਹ ਸੁਬਹਾਨ ਤਾਲਾ ਜਿਹੜੇ ਨੇ ਕਿਆਮਤ ਦਾ ਨਕਸ਼ਾ ਖਿੱਚਦੇ ਨੇ ਕਿ ਵਯੌਮਾ, ਜਿਸ ਦਿਨ, ਨੁਸੱਯਿਰੁਲ ਜਿਬਾਲ, ਕਿ ਅਸੀਂ ਜਿਹੜੇ ਪਹਾੜ ਨੇ ਉਹਨਾਂ ਨੂੰ ਅਸੀਂ ਚਲਾਂਦੇ, ਵਤਰਲ ਅਰਜ਼, ਔਰ ਤੁਸੀਂ ਵੇਖੋਗੇ ਕਿ ਜਿਸ ਜਿਹੜੀ ਜ਼ਮੀਨ ਹੈ, ਬਾਰਿਜ਼ਾਤਨ, ਉਹ ਉਹ ਬਿਲਕੁਲ ਜਿਹੜੀ ਹੈ ਸਾਫ਼ ਹੋ ਜਾਏਗੀ, ਚਟੀਅਲ ਮੈਦਾਨ ਬਣ ਜਾਏਗੀ। ਵ ਹਸ਼ਰਨਾਹੁਮ, ਔਰ ਅਸੀਂ ਉਹਨਾਂ ਨੂੰ ਇਕੱਠਾ ਕਰਾਂਗੇ, ਫਲਮ ਨੁਗਾਦਿਰ, ਤੇ ਫਿਰ ਉਹਨਾਂ ਨੂੰ ਕਿਸੇ ਨੂੰ ਵੀ ਅਸੀਂ ਨਹੀਂ ਛੋੜਾਂਦੇ, ਮਿਨਹੁਮ, ਉਹਨਾਂ ਦੇ ਵਿੱਚੋਂ, ਅਹਦਨ, ਕਿਸੇ ਇੱਕ ਨੂੰ ਵੀ ਜਿਹੜਾ ਅਸੀਂ ਨਹੀਂ ਛੋੜਾਂਦੇ। ਔਰ ਅੱਲਾਹ ਸੁਬਹਾਨ ਤਾਲਾ ਫਰਮਾਉਂਦੇ ਨੇ ਕਿ ਜਿਸ ਦਿਨ ਅਸੀਂ ਪਹਾੜਾਂ ਨੂੰ ਚਲਾਂਦੇ, ਯਾਨੀ ਕਿਆਮਤ ਵਾਲੇ ਦਿਨ, ਔਰ ਜਿਸ ਵਕਤ ਜ਼ਮੀਨ ਜਿਹੜੀ ਉਹ ਬਿਲਕੁਲ ਸਾਫ਼ ਮੈਦਾਨ ਹੋ ਜਾਏਗੀ ਔਰ ਅਸੀਂ ਫਿਰ ਉਹ ਸਾਰੇ ਜਿਹੜੇ ਲੋਕ ਨੇ, ਸਾਰੀ ਜਿਹੜੀ ਨੌ ਇਨਸਾਨੀ ਹੈ, ਅਸੀਂ ਉਹਨਾਂ ਨੂੰ ਸਭ ਨੂੰ ਇਕੱਠਿਆ ਕਰਾਂਗੇ ਔਰ ਉਹਨਾਂ ਨੂੰ ਵਿੱਚ ਉਹਨਾਂ ਦੇ ਵਿੱਚੋਂ ਕੋਈ ਇੱਕ ਵੀ ਜਿਹੜਾ ਉਹ ਉਸ ਵਕਤ ਜਿਹੜਾ ਕੋਈ ਐਸਾ ਵੀ ਨਹੀਂ ਹੋਣ ਲੱਗਾ ਜਿਹੜਾ ਉਸ ਵਕਤ ਉਸ ਜਗ੍ਹਾ ਦੇ ਉੱਤੇ ਨਹੀਂ ਆਵਣ ਲੱਗਾ। ਤੇ ਅੱਲਾਹ ਸੁਬਹਾਨ ਤਾਲਾ ਕਹਿੰਦੇ ਨੇ ਪੂਰੀ ਨੌ ਇਨਸਾਨੀ ਨੂੰ ਅਸੀਂ ਉਸ ਵਕਤ ਇਕੱਠਾ ਕਰਾਂਗੇ। ਵਾ ਉਰਿਦੂ, ਔਰ ਉਹ ਪੇਸ਼ ਕੀਤੇ ਜਾਂਦੇ ਅਲਾ ਰੱਬਿਕਾ, ਤੁਹਾਡੇ ਰੱਬ ਦੇ ਸਾਹਮਣੇ, ਸਫਨ, ਕਿ ਸਫ ਬਸਤਾ ਹੋ ਕੇ ਜਿਹੜੇ ਨੇ ਉਹ ਤੁਹਾਡੇ ਰੱਬ ਦੇ ਸਾਹਮਣੇ ਪੇਸ਼ ਕੀਤੇ ਜਾਂਦੇ। ਲਕਦ, ਤਹਿਕੀਕ, ਜਿਅਤਮੂਨਾ, ਕਿ ਯਕੀਨਨ ਫਿਰ ਉਹਨਾਂ ਨੂੰ ਆਖਿਆ ਜਾਏਗਾ ਕਿ ਕਿ ਆ ਗਏ ਹੋ ਤੁਸੀਂ, ਕਮਾ, ਜਿਸ ਤਰ੍ਹਾਂ, ਖਲਕਨਾਕੁਮ, ਅਸੀਂ ਤੁਹਾਨੂੰ ਪੈਦਾ ਕੀਤਾ ਸੀ, ਅਵਲਾ ਮਰਰਤਿਨ, ਪਹਿਲੀ ਮਰਤਬਾ। ਔਰ ਫਿਰ ਅੱਲਾਹ ਸੁਬਹਾਨ ਤਾਲਾ ਦੇ ਸਾਹਮਣੇ ਇਹ ਕਿਆਮਤ ਵਾਲੇ ਦਿਨ ਦਾ ਹੀ ਨਕਸ਼ਾ ਹੈ ਕਿ ਅੱਲਾਹ ਸੁਬਹਾਨ ਤਾਲਾ ਦੇ ਸਾਹਮਣੇ ਜਿਹੜੇ ਨੇ ਉਹ ਸਭ ਲੋਕ ਸਫ ਦਰ ਸਫ ਖੜੇ ਹੁੰਦੇ ਔਰ ਫਿਰ ਉਹਨਾਂ ਨੂੰ ਆਖਿਆ ਜਾਏਗਾ ਕਿ ਯਕੀਨਨ ਤੁਸੀਂ ਸਾਡੇ ਕੋਲੇ ਆ ਗਏ ਹੋ ਜਿਸ ਤਰ੍ਹਾਂ ਤੁਸੀਂ ਪਹਿਲੀ ਵਾਰ ਆਏ ਸੀ। ਯਾਨੀ ਕਿ ਇੱਕ ਜਿਹੜੀ ਹੈ ਆਲਮੇ ਅਰਵਾਹ ਦੇ ਵਿੱਚ ਪਹਿਲੀ ਦਫਾ ਜਿਹੜਾ ਉਹ ਪੈਦਾ ਕੀਤਾ ਗਿਆ ਸੀ ਸਭ ਨੂੰ ਔਰ ਸਭ ਲੋਕ ਉੱਥੇ ਮੌਜੂਦ ਸੀ। ਹਜ਼ਰਤ ਆਦਮ ਤੋਂ ਲੈ ਕੇ ਜਿਹੜੇ ਨੇ ਆਖਰ ਤੱਕ ਜਿਤਨੇ ਲੋਕ ਆਵੰਦੇ, ਸਭ ਨੂੰ ਅੱਲਾਹ ਸੁਬਹਾਨ ਤਾਲਾ ਨੇ ਉਹਨਾਂ ਦੀ ਤਖਲੀਕ ਕੀਤੀ ਸੀ। ਤੇ ਦੂਸਰੀ ਤਰਫ ਫਿਰ ਜਿਸ ਵਕਤ ਇਨਸਾਨ ਇਸ ਦੁਨੀਆ ਦੇ ਵਿੱਚ ਆਉਂਦਾ ਹੈ ਕਿ ਮਾਂ ਦੇ ਪੇਟ ਵਿੱਚ ਅੱਲਾਹ ਸੁਬਹਾਨ ਤਾਲਾ ਉਹਦਾ ਜਿਸਮ ਬਣਾਉਂਦੇ ਨੇ ਔਰ ਫਿਰ ਜਿਹੜੀ ਰੂਹ ਜਿਹੜੀ ਹੈ ਉਹ ਉਹ ਆਉਂਦੀ ਹੈ ਔਰ ਜਿਸਮ ਔਰ ਰੂਹ ਫਿਰ ਮਿਲ ਗਏ ਤੇ ਇਹ ਜਿਹੜਾ ਇਸ ਦੁਨੀਆ ਦੇ ਵਿੱਚ ਫਿਰ ਇਨਸਾਨ ਨੂੰ ਇਮਤਿਹਾਨ ਦੀ ਜਗ੍ਹਾ ਦੇ ਉੱਤੇ ਉਹਨੂੰ ਫਿਰ ਰੱਖਿਆ ਜਾਂਦਾ ਹੈ। ਤੇ ਅੱਲਾਹ ਸੁਬਹਾਨ ਤਾਲਾ ਫਰਮਾਉਂਦੇ ਨੇ ਕਿ ਜਿਸ ਤਰ੍ਹਾਂ ਅਸੀਂ ਤੁਹਾਨੂੰ ਪੈਦਾ ਕੀਤਾ ਸੀ ਪਹਿਲੀ ਦਫਾ, ਉਸੇ ਤਰ੍ਹਾਂ ਅਸੀਂ ਤੁਹਾਨੂੰ ਫਿਰ ਪੈਦਾ ਕੀਤਾ ਅੱਜ ਫਿਰ, ਯਾਨੀ ਕਿਆਮਤ ਵਾਲੇ ਦਿਨ ਅੱਲਾਹ ਸੁਬਹਾਨ ਤਾਲਾ ਫਿਰ ਉਹਨਾਂ ਨੂੰ ਜਿਹੜਾ ਦੁਬਾਰਾ ਪੈਦਾ ਕਰਨ ਦੇ ਤੇ ਉਠਾਉਣ ਦੇ। ਔਰ ਅੱਲਾਹ ਤਾਲਾ ਫਰਮਾਉਂਦੇ ਨੇ, ਬਲ ਜ਼ਅਮਤੁਮ, ਕਿਆ ਤੁਸੀਂ ਗੁਮਾਨ ਕੀਤਾ ਸੀ, ਅਲਨ ਨਜਅਲ ਲਕੁਮ ਮੌਇਦਾ, ਕਿ ਤੁਸੀਂ ਤੇ ਕਦੇ ਵੀ ਜਿਹੜਾ ਵਾਅਦਾ ਜਿਹੜਾ ਹੈ, ਤੁਸੀਂ ਸਮਝਦੇ ਸੀ ਕਿ ਅਸੀਂ ਕੋਈ ਵਾਅਦਾ ਨਹੀਂ ਤੁਹਾਡੇ ਨਾਲ ਕੀਤਾ ਹੈ ਵੀ, ਯਾਨੀ ਕਿ ਤੁਸੀਂ ਇਸ ਗੱਲ ਨੂੰ ਭੁੱਲ ਗਏ ਸੀ। ਤੁਹਾਨੂੰ ਤੁਹਾਡੇ ਚੋਂ ਬਾਜ਼ ਲੋਕ ਤੇ ਐਸੇ ਨੇ ਜਿਨ੍ਹਾਂ ਨੂੰ ਇਸ ਗੱਲ ਦਾ ਯਕੀਨ ਵੀ ਨਹੀਂ ਸੀ ਹੈ ਵੀ ਕਿ ਅਸੀਂ ਦੁਬਾਰਾ ਅੱਲਾਹ ਤਾਲਾ ਦੇ ਸਾਹਮਣੇ ਜਾਣ ਦੇ, ਬਲਕਿ ਤੁਸੀਂ ਤੇ ਆਖਦੇ ਸੀ ਕਿ ਜਿਹੜੀਆਂ ਗਲੀਆਂ ਸੜੀਆਂ ਹੱਡੀਆਂ ਨੇ ਉਹ ਕਿਸ ਤਰ੍ਹਾਂ ਦੁਬਾਰਾ ਇਕੱਠੀਆਂ ਹੋਵਣਗੀਆਂ। ਤੇ ਅੱਲਾਹ ਸੁਬਹਾਨ ਤਾਲਾ ਫਰਮਾਨ ਦੇ ਉਸ ਵੇਲੇ ਕਿ ਤੁਸੀਂ ਆ ਗਏ ਹੋ ਮੇਰੇ ਸਾਹਮਣੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੀ ਦਫਾ ਪੈਦਾ ਕੀਤਾ ਸੀ, ਔਰ ਕਿਆ ਤੁਸੀਂ ਸਮਝਦੇ ਸੀ, ਗੁਮਾਨ ਕਰਦੇ ਸੀ ਕਿ ਜਿਹੜਾ ਵਾਅਦੇ ਦਾ ਵਕਤ ਹੈ ਇਹ ਨਹੀਂ ਆਉਣਾ ਹੈ ਵੀ। ਵਵੁਦੀ ਅਲ ਕਿਤਾਬ, ਔਰ ਜਿਹੜੀ ਕਿਤਾਬ ਹੈ ਫਿਰ ਜਿਹੜੀ ਜਿਹੜਾ ਉਹਨਾਂ ਦਾ ਅਮਾਲ ਨਾਮਾ ਜਿਹੜਾ ਉਹ ਸਾਹਮਣੇ ਰੱਖ ਦਿੱਤਾ ਜਾਏਗਾ। ਫਤਰਲ ਮੁਜਰਿਮੀਨ, ਅਤੇ ਜਿਹੜੇ ਮੁਜਰਿਮ ਲੋਕ ਹੋਵਣ, ਮੁਸ਼ਫਿਕੀਨ, ਉਹਨਾਂ ਨੂੰ ਤੁਸੀਂ ਵੇਖੋਗੇ ਕਿ ਉਹ ਮਿੰਮਾ ਫੀਹ, ਕਿ ਜਿਸ ਵਕਤ ਉਹ ਚੀਜ਼ਾਂ ਉਹ ਵੇਖਣ ਦੇ ਆਪਣੇ ਅਮਾਲ ਨਾਮੇ ਦੇ ਵਿੱਚ, ਵਯਕੂਲੂਨ, ਔਰ ਆਖਣ ਦੇ, ਯਾ ਵੈਲਤਨਾ, ਹਾਏ ਅਫਸੋਸ, ਮਾਲੀ ਹਾਜ਼ਲ ਕਿਤਾਬੀ, ਕਿ ਉਹ ਆਖਣ ਦੇ ਕਿ ਸਾਡੀ ਕੀ ਕਮਬਖਤੀ ਹੈ, ਕਿ ਹਾਏ ਅਫਸੋਸ, ਕੈਸਾ ਇਹ ਅਮਾਲ ਨਾਮਾ ਹੈ, ਲਾ ਯੁਗਾਦਿਰੂ, ਕਿ ਇਹਨੇ ਕੋਈ ਚੀਜ਼ ਨਹੀਂ ਛੋੜੀ ਹੈ ਵੀ, ਛੋਟੀ ਤੋਂ ਛੋਟੀ ਵੀ ਔਰ ਵੱਡੀ ਤੋਂ ਵੱਡੀ ਵੀ, ਸਗੀਰਤਨ ਛੋਟੀ, ਵਲਾ ਕਬੀਰਤਨ ਔਰ ਨਾ ਵੱਡੀ, ਕਿ ਇਸ ਅਮਾਲ ਨਾਮੇ ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਉਹ ਮੌਜੂਦ ਹੋਵੇਗੀ। ਔਰ ਉਸ ਵਕਤ ਉਹ ਲੋਕ ਆਖਣ ਦੇ ਕਿ ਇਹਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈ ਵੀ ਜਿਹੜੀ ਦਰਜ ਨਾ ਹੋਈ ਹੋਵੇ, ਇল্লা ਅਹਸਾਹਾ, ਮਗਰ ਇਹ ਕਿ ਸਭ ਕੁਛ ਹੀ ਇਹਦੇ ਵਿੱਚ ਮਹਿਫੂਜ਼ ਹੋਏ ਹੈ। ਯਾਨੀ ਕਿ ਹੁਣ ਅੱਜ ਦੇ ਦੌਰ ਵਿੱਚ ਵੇਖੋ ਕਿ ਜਿਸ ਤਰ੍ਹਾਂ ਕੰਪਿਊਟਰ ਹੈ ਕਿ ਤੁਸੀਂ ਇੱਕ ਬਟਨ ਦਬਾਉਂਦੇ ਹੋ ਤੇ ਹਰ ਇੱਕ ਚੀਜ਼ ਜਿਹੜੀ ਤੁਹਾਡੀਆਂ ਸਾਰੀਆਂ ਫਾਈਲਾਂ ਜਿਹੜੀਆਂ ਨੇ ਉਹ ਤੁਸੀਂ ਜਿੱਥੇ ਵੀ ਸੇਵ ਕੀਤੀਆਂ ਹੋਣ, ਡਰਾਈਵ ਵਿੱਚ ਹੋਣ ਜਾਂ ਤੁਸੀਂ ਡਾਊਨਲੋਡ ਕੀਤੀਆਂ ਨੇ, ਉਹ ਸਾਹਮਣੇ ਆ ਜਾਂਦੀਆਂ ਨੇ। ਤੇ ਇਸੇ ਇਸੇ ਤਰ੍ਹਾਂ ਉਹ ਤੁਸੀਂ ਤਸੱਵੁਰ ਕਰੋ ਕਿ ਉਸ ਵਕਤ ਵੀ ਅੱਲਾਹ ਸੁਬਹਾਨ ਤਾਲਾ ਜਿਹੜੇ ਨੇ ਉਹ ਸਾਡੇ ਸਾਹਮਣੇ ਅਮਾਲ ਨਾਮਾ ਪੇਸ਼ ਕਰਨ ਦੇ, ਉਹ ਕੰਪਿਊਟਰ ਦੀ ਤਰ੍ਹਾਂ ਅੱਲਾਹ ਸੁਬਹਾਨ ਤਾਲਾ ਸਾਹਮਣੇ ਲੈ ਆਵੰਦੇ। ਹਰ ਇੱਕ ਚੀਜ਼ ਉੱਥੇ ਜਿਹੜੀ ਅਸੀਂ ਅਮਲ ਕਰਨੇ ਆ, ਚਾਹੇ ਅਸੀਂ ਸਮਝਦੇ ਹਾਂ ਕਿ ਇਹਦਾ ਕਿਸੇ ਨੂੰ ਨਹੀਂ ਪਤਾ ਹੈ ਵੀ, ਉਹ ਵੀ ਅੱਲਾਹ ਸੁਬਹਾਨ ਤਾਲਾ ਜਿਹੜੇ ਨੇ ਦਰਜ ਕੀਤੀ ਹੈ ਹਰ ਇੱਕ ਚੀਜ਼। ਔਰ ਉਸ ਵਕਤ ਉਹ ਸਾਰੇ ਖੁੱਲ੍ਹ ਜਾਂਦੇ ਔਰ ਅੱਲਾਹ ਤਾਲਾ ਨੇ ਹਰ ਇੱਕ ਚੀਜ਼ ਜਿਹੜੀ ਉਹ ਮਹਿਫੂਜ਼ ਕੀਤੀ ਹੈ। ਵਵਾਜਿਦੂ ਵਵਾਜਦੂ, ਔਰ ਉਹ ਲੋਕ ਜਿਹੜੇ ਨੇ ਉਹਨਾਂ ਨੇ ਜੋ ਅਮਲ ਉਹ ਪਾਉਣ ਦੇ, ਮਾ ਅਮਿਲੂ ਹਾਜ਼ਰਨ ਹਾਜ਼ਰਨ, ਕਿ ਜੋ ਉਹਨਾਂ ਨੇ ਅਮਲ ਕੀਤਾ ਹੋਵੇਗਾ ਉਹਨੂੰ ਉਸ ਵਕਤ ਉਹ ਹਾਜ਼ਰ ਪਾਉਣ ਦੇ। ਵਲਾ ਯਜ਼ਲਿਮੂ, ਔਰ ਉਹਨਾਂ ਦੇ ਉੱਤੇ ਕੋਈ ਜ਼ੁਲਮ ਨਹੀਂ ਕੀਤਾ ਜਾਏਗਾ, ਰੱਬੁਕੁ ਅਹਦਾ, ਕਿ ਤੁਹਾਡੇ ਰੱਬ ਦੀ ਤਰਫੋਂ ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਜਿਹੜਾ ਜ਼ੁਲਮ ਹੈ ਉਹ ਨਹੀਂ ਕੀਤਾ ਜਾਏਗਾ, ਬਲਕਿ ਉਹਨਾਂ ਦੇ ਜਿਹੜੇ ਅਮਲ ਹੋਵਣ ਦੇ ਉਹ ਉਸ ਵਕਤ ਉਹਨਾਂ ਦੇ ਸਾਹਮਣੇ ਜਿਹੜੇ ਨੇ ਉਹ ਆਵਣ ਦੇ। ਇਹ ਜਿਹੜਾ ਇਹ ਸਾਰਾ ਕਿਆਮਤ ਦਾ ਮੰਜ਼ਰ ਹੈ ਕਿ ਅੱਲਾਹ ਸੁਬਹਾਨ ਤਾਲਾ ਫਰਮਾਉਂਦੇ ਨੇ ਕਿ ਉਸ ਵਕਤ ਅਸੀਂ ਜ਼ਮੀਨ ਜਿਹੜੀ ਹੈ ਉਹਨੂੰ ਚਟੀਅਲ ਮੈਦਾਨ ਬਣਾ ਦਿਆਂਗੇ ਔਰ ਉਹਨਾਂ ਸਾਰੇ ਲੋਕਾਂ ਨੂੰ ਆਪਣੇ ਸਾਹਮਣੇ ਖੜ੍ਹਾ ਕਰਾਂਗੇ। ਔਰ ਫਿਰ ਉਹਨਾਂ ਨੂੰ ਅੱਲਾਹ ਸੁਬਹਾਨ ਤਾਲਾ ਫਰਮਾਉਂਦੇ ਨੇ ਕਿ ਉਹ ਜਿਹੜੇ ਜਿਹੜੇ ਦਿਨ ਦਾ ਇਨਕਾਰ ਕਰਦੇ ਨੇ ਕਿ ਆਇਆ ਅਸੀਂ ਦੁਬਾਰਾ ਜ਼ਿੰਦਾ ਕੀਤੇ ਜਾਂਦੇ, ਇਹਨਾਂ ਨੂੰ ਉਸ ਵਕਤ ਫਿਰ ਦੁਬਾਰਾ ਅੱਲਾਹ ਤਾਲਾ ਦੇ ਸਾਹਮਣੇ ਹਾਜ਼ਰ ਹੋਵਣ ਦੇ ਔਰ ਹਰ ਇੱਕ ਦਾ ਅਮਾਲ ਨਾਮਾ ਉਹਨਾਂ ਦੇ ਸਾਹਮਣੇ ਹਾਜ਼ਰ ਹੋਵੇਗਾ ਔਰ ਹਰ ਇੱਕ ਛੋਟਾ ਔਰ ਵੱਡਾ ਅਮਲ ਜਿਹੜਾ ਉਹਨਾਂ ਨੇ ਕੀਤਾ ਹੈ ਉਹ ਹਰ ਕਿਸਮ ਦਾ ਅਮਲ ਉਹਦੇ ਵਿੱਚ ਦਰਜ ਹੋਵੇਗਾ।
ਔਰ ਅੱਲਾਹ ਸੁਬਹਾਨਾ ਤਾਲਾ ਜਿਹੜੇ ਨੇ ਉਹ ਉਸ ਵਕਤ ਜਿਹੜੇ ਨੇ ਉਹਨਾਂ ਦੇ ਸਾਰੀ ਚੀਜ਼ਾਂ ਜਿਹੜੀਆਂ ਨੇ ਅੱਲਾਹ ਤਾਲਾ ਨੇ ਉਹਨਾਂ ਨੂੰ ਮਹਿਫੂਜ਼ ਕੀਤੇ ਹੈ। ਔਰ ਅੱਲਾਹ ਤਾਲਾ ਜਿਹੜੇ ਨੇ ਉਹ ਕਿਸੇ ਦੇ ਉੱਤੇ ਜ਼ੁਲਮ ਨਹੀਂ ਕਰਦੇ ਆ ਵੀ, ਬਲਕਿ ਜੋ ਉਹਨਾਂ ਨੇ ਅਮਲ ਕੀਤੇ ਹੁੰਦੇ ਉਸ ਵਕਤ ਉਹਨਾਂ ਦੇ ਸਾਹਮਣੇ ਪੇਸ਼ ਕੀਤੇ ਜਾਂਦੇ। ਤੇ ਅੱਲਾਹ ਸੁਬਹਾਨ ਤਾਲਾ ਜਿਹੜੇ ਨੇ ਉਹ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਕਰਨ। ਆਮੀਨ ਸੁੰਮਾ ਆਮੀਨ।